ਸਰੀਰ ਤੋਂ ਨਹੀਂ ਨਾ ਸਾਹਿਬਜ਼ਾਦੇ ਡੋਲੇ, ਉਹਨਾਂ ਦੇ ਮੈਂਟਲੀ ਟੌਰਚਰ ਕਰਨਾ ਸ਼ੁਰੂ ਕੀਤਾ। ਕੀ ਕੀਤਾ ਸ਼ੁਰੂ? ਕਹਿੰਦੇ ਨੰਬਰ 1, ਤੁਹਾਡੇ ਦੋਨੋਂ ਵੱਡੇ ਭਰਾ ਅਸੀਂ ਸ਼ਹੀਦ ਕਰਤੇ ਨੇ। ਉਹਨਾਂ ਸ਼ਬਦ ਹੋਰ ਵਰਤੇ ਸਨ। ਨੰਬਰ 1 ਇਹ। ਨੰਬਰ 2 ਕਹਿੰਦੇ ਤੁਹਾਡੇ ਪਿਤਾ ਜਿਨ੍ਹਾਂ ਕਰਕੇ ਤੁਸੀਂ ਏਡੀ ਏਡੀਆਂ ਗੱਲਾਂ ਕਰਦੇ ਹੋ, ਤੁਹਾਡੇ ਪਿਤਾ ਨੂੰ ਵੀ ਅਸੀਂ ਸ਼ਹੀਦ ਕਰ ਦਿੱਤਾ ਹੈ। ਝੂਠ ਬੋਲ ਰਹੇ ਨੇ, ਝੂਠ ਟੌਰਚਰ ਕਰਨਾ ਚਾਹ ਰਹੇ ਨੇ ਵੀ ਛੋਟੇ ਛੋਟੇ ਬੱਚੇ ਨੇ, ਪਿਤਾ ਦੀ ਮੌਤ ਦੀ ਖਬਰ ਸੁਣਨਗੇ, ਭਰਾਵਾਂ ਦੀ ਸੁਣਨਗੇ, ਤੇ ਕਹਿੰਦੇ ਤੁਹਾਡੀ ਸਾਰੀ ਫੌਜ ਮੁੱਕ ਚੁੱਕੀ ਹੈ। ਸੁਣਿਓ ਸੰਗਤ ਜੀ, ਛੋਟੇ ਛੋਟੇ ਬੱਚੇ ਕਹਿੰਦੇ ਤੁਹਾਡੇ ਸਾਰੀ ਸਿੱਖ ਰਿਸ਼ਤੇਦਾਰ ਬੱਚੇ ਜੋ ਵੀ ਸੀ ਸਾਰਾ ਕੁਝ ਕਹਿੰਦੇ ਖਤਮ ਕਰ ਦਿੱਤਾ ਹੈ, ਸਾਰਾ ਕੁਝ ਹੀ ਮੁੱਕ ਗਿਆ, ਸਿਰਫ ਤੁਸੀਂ ਦੋ ਤੇ ਤੁਹਾਡੀ ਬਜ਼ੁਰਗ ਦਾਦੀ ਮਾਂ ਰਹਿ ਗਈ, ਬਾਕੀ ਸਭ ਖਤਮ ਹੋ ਚੁੱਕਾ ਹੈ, ਕੁਝ ਨਹੀਂ ਬਚਿਆ। ਹੁਣ ਤੁਸੀਂ ਕੀ ਕਰਨਾ? ਦੇਖੋ ਮੈਂਟਲੀ ਟੌਰਚਰ ਕਰ ਰਹੇ ਨੇ। ਤੇ ਉਹ ਛੋਟੇ ਬੱਚੇ ਦੇਖੋ ਕਹਿੰਦੇ ਕੋਈ ਪਰਵਾਹ ਹੀ ਨਹੀਂ। ਅਜੇ ਸਾਹਿਬਜ਼ਾਦਿਆਂ ਦੀ ਤੇ ਆਪਾਂ ਗੱਲ ਹੀ ਨਹੀਂ ਕੀਤੀ ਜਿਹੜਾ ਉਹਨਾਂ ਨੇ ਜਵਾਬ ਦਿੱਤੇ, ਸਥਿਰ ਰਹੇ, ਤਗੜੇ ਰਹੇ, ਡੋਲੇ ਹੀ ਨਹੀਂ, ਘਬਰਾਏ ਹੀ ਨਹੀਂ। ਇੱਥੇ ਵੀ ਅੱਜ ਦੀ ਦੁਨੀਆ ਦੇ ਵਿੱਚ ਵੀ ਕਈ ਵਾਰ ਝੂਠਾ ਬੋਲ ਬੋਲ ਕੇ ਮੈਂਟਲੀ ਟੌਰਚਰ ਕੀਤਾ ਜਾਂਦਾ ਹੈ। ਅੱਜ ਦੇਖਦੇ ਨਹੀਂ ਬੜੀ ਦੁਨੀਆ ਕਿੰਨੇ ਸੁਸਾਈਡ ਕਰ ਜਾਂਦੇ ਨੇ, ਕਿੰਨੀ ਦੁਨੀਆ ਦੇ ਖਬਰਾਂ ਆਉਂਦੀਆਂ ਨੇ ਕਿ ਫਲਾਣੀ ਥਾਂ 'ਚ ਸੁਸਾਈਡ ਕਰ ਲਿਆ, ਫਲਾਣੀ ਥਾਂ ਕਿਸੇ ਨੇ ਆਤਮ ਹੱਤਿਆ ਕਰ ਲਈ। ਉਹ ਇਹੀ ਕਾਰਨ ਹੁੰਦੇ ਨੇ। ਮੈਂ ਇੱਕ ਥੋੜ੍ਹੇ ਦਿਨ ਪਹਿਲਾਂ ਦੀ ਘਟਨਾ ਦੱਸਣਾ, ਮੇਰੇ ਖਿਆਲ ਨਾਲ ਜੇ ਮੈਂ ਭੁੱਲਾਂ ਨਾ ਤਾਂ ਸ਼ਾਇਦ 4 ਜਾਂ 5 ਸਾਲ ਦੀ ਬੱਚੀ ਸੀ, ਉਹਦੀ ਵੀਡੀਓ ਅੱਜ ਵੀ ਨੈੱਟ 'ਤੇ ਘੁੰਮ ਰਹੀ ਹੈ, ਇੰਟਰਨੈਟ 'ਤੇ। ਸੱਚੀ ਗੱਲ ਦੱਸ ਰਿਹਾ ਮੈਂ ਮਹਾਰਾਜ ਦੀ ਹਜ਼ੂਰੀ ਵਿੱਚ। ਉਹ ਮਾਂ ਰੋ ਰੋ ਕੇ ਅੱਜ ਦੱਸਦੀ ਹੈ। ਤੇ ਉਹ ਨਾ ਬੱਚੀ ਸਕੂਲ ਜਾਣ ਲੱਗੀ ਤੇ ਮਾਂ ਇੱਦਾਂ ਵੀਡੀਓ ਬਣਾਉਣ ਲੱਗ ਗਈ ਉਸ ਬੱਚੀ ਦੀ। ਬੱਚੀ ਰੋਏ ਵੀ ਮੰਮੀ ਮੈਂ ਸਕੂਲ ਨਹੀਂ ਜਾਣਾ, ਹਿੰਦੀ 'ਚ ਬੋਲ ਰਹੀ ਸੀ। ਉਹ ਕਿ ਕਿਉਂ ਨਹੀਂ ਜਾਣਾ? ਵੀ ਉਹ ਰੋ ਰੋ ਕੇ ਬੱਚੀ ਕਹਿ ਰਹੀ ਮਾਂ ਮੈਂ ਨਹੀਂ ਜਾਣਾ, ਮੈਨੂੰ ਉੱਥੇ ਮੇਰੀਆਂ ਸ਼ਿਕਾਇਤਾਂ ਝੂਠੀਆਂ ਬਣਾ ਬਣਾ ਕੇ ਟੀਚਰ ਕੋਲ ਲਾਉਂਦੇ ਨੇ ਤੇ ਟੀਚਰ ਮੈਨੂੰ ਫਿਰ ਪਨਿਸ਼ ਕਰਦੇ ਨੇ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਉਹ ਵਾਰ-ਵਾਰ ਤਰਲੇ ਕਰਦੀ ਵੀ ਮੈਨੂੰ ਹੋਰ ਸਕੂਲੇ ਪਾ ਦਿਓ, ਮੈਨੂੰ ਹੋਰ ਕਲਾਸ 'ਚ ਪਾ ਦਿਓ, ਮੈਂ ਨਹੀਂ ਜਾਣਾ। ਉਹ ਮਾਂ ਨੂੰ ਵਿਚਾਰੀ ਨੂੰ ਪਤਾ ਨਹੀਂ ਲੱਗਾ ਵੀ ਖਰੇ ਗੱਲ ਕੀ ਆ। ਉਹਨੂੰ ਇਹ ਸੀ ਵੀ ਇੱਕ ਬੱਚੀ ਵੈਸੇ ਕਰਦੇ ਨੇ। ਉਹਨੂੰ ਇੰਨਾ ਸਕੂਲ 'ਚ ਟੌਰਚਰ ਕਰਦੇ ਸਨ ਉਹਦੇ ਬੱਚੇ, ਉਹਦੇ ਨਾਲ ਵਾਸਤੇ ਆਸ ਪੜੋਸ ਦੇ। ਉਹ ਬੱਚੀ ਨੇ ਸੰਗਤ ਜੀ ਚੌਥੀ ਮੰਜ਼ਲ ਤੋਂ ਸਕੂਲ 'ਚ ਜਾ ਕੇ ਛਾਲ ਮਾਰ ਕੇ ਸੁਸਾਈਡ ਕਰ ਲਿਆ। ਆਪ ਨੇ ਸੁਣੀ ਹੋਏਗੀ ਘਟਨਾ, ਇਹ ਹਫ਼ਤੇ ਕੁ ਪਹਿਲਾਂ ਦੀ ਗੱਲ ਹੈ, 10 ਕੁ ਦਿਨ ਦੀ, ਹਫ਼ਤੇ ਦੀ। ਮੈਂਟਲੀ ਟੌਰਚਰ ਇੰਨਾ ਕਰ ਦਿੱਤਾ ਜਾਂਦਾ ਹੈ ਕਈ ਵਾਰੀ ਕਿ ਬੰਦਾ ਇਹ ਕਦਮ ਚੁੱਕਣ ਤੱਕ ਚਲਾ ਜਾਂਦਾ ਹੈ। ਤੇ ਮਹਾਰਾਜ ਜੀ ਦੀ ਬਾਣੀ, ਮੈਂ ਇਹ ਵਿਚਾਰ ਆਪ ਜੀ ਦੇ ਸਾਹਮਣੇ ਰੱਖ ਰਿਹਾ ਵੀ ਮਹਾਰਾਜ ਜੀ ਦੀ ਬਾਣੀ ਇੰਨੀ ਸ਼ਕਤੀਸ਼ਾਲੀ ਹੈ, ਇੰਨਾ ਬਲ ਹੈ ਕਿ ਸਾਨੂੰ ਸਰੀਰਕ ਤੌਰ ਤੇ ਬਲ ਤਾਂ ਦਿੰਦੀ ਦਿੰਦੀ ਹੈ, ਸਾਡਾ ਮਾਨਸਿਕ ਲੈਵਲ ਵੀ ਮਹਾਰਾਜ ਉੱਚਾ ਚੁੱਕਦੇ ਨੇ ਕਿ ਵੀ ਬੰਦਿਆ ਕਿਸੇ ਦੀ ਜ਼ਰੂਰਤ ਨਹੀਂ ਤੇਰੇ ਦਿਮਾਗ ਤੇ ਕੋਈ ਆਕਰਮਣ ਕਰ ਸਕੇ, ਤੇਰੇ ਸਰੀਰ ਤੇ, ਤੇਰੇ ਮਨ ਤੇ, ਤੈਨੂੰ ਮੈਂਟਲੀ ਤੌਰ ਤੇ ਅਪਸੈਟ ਕਰ ਸਕੇ, ਤੂੰ ਤਗੜਾ ਹੋ ਜਾ। ਅੱਜ ਆਪਾਂ ਕਹਿੰਦੇ ਹਾਂ ਨਾ ਵੀ ਮੈਨੂੰ ਯਾਰ ਮੇਰੇ ਗੁਆਂਢੀ ਨੇ ਬੜਾ ਦੁਖੀ ਕੀਤਾ, ਮੈਨੂੰ ਯਾਰ ਫਲਾਣੇ ਨੇ ਬੜਾ ਪਰੇਸ਼ਾਨ ਕੀਤਾ ਹੈ। ਉਹ ਕਿਸੇ ਨੇ ਨਹੀਂ ਕੀਤਾ ਬੰਦਿਆ, ਤੂੰ ਖੁਦ ਹੋਇਆ ਤਾਂ ਤੈਨੂੰ ਕੋਈ ਕਰ ਰਿਹਾ। ਜੇ ਤੂੰ ਧਾਰ ਲੈ ਵੀ ਮੈਂ ਤਾਂ ਹੱਸਣਾ ਹੈ ਬਸ, ਮੈਂ ਤਾਂ ਬਸ ਖੁਸ਼ ਰਹਿਣਾ, ਜੋ ਹੁੰਦਾ ਹੋਈ ਜਾਏ, ਜੋ ਇੱਧਰ ਉਥਲ ਪੁਥਲ ਹੁੰਦੀ ਹੋਈ ਜਾਏ, ਮੈਂ ਆਪਣੀ ਸ਼ਾਂਤੀ ਕਾਇਮ ਰੱਖਣੀ ਹੈ, ਮੈਂ ਆਪਣੇ ਆਪ ਨੂੰ ਕੂਲ ਰੱਖਣਾ ਹੈ, ਮੈਂ ਆਪਣੇ ਆਪ ਨੂੰ ਬਾਣੀ ਨਾਲ ਜੋੜ ਕੇ ਰੱਖਣਾ ਹੈ, ਮੈਂ ਆਪਣੇ ਆਪ ਨੂੰ ਨਾਮ ਨਾਲ ਜੋੜ ਕੇ ਰੱਖਣਾ ਹੈ। ਕਿਸੇ ਤੂਫਾਨ ਦੀ ਜ਼ਰੂਰਤ ਨਹੀਂ ਤੁਹਾਨੂੰ ਹਿਲਾ ਜਾਏਗਾ। ਸਾਹਿਬਜ਼ਾਦੇ ਨੂੰ ਹਿਲਾ ਸਕਿਆ ਸੀ ਕੋਈ? ਗੁਰੂ ਦੇ ਸਿੱਖਾਂ ਨੂੰ ਹਿਲਾ ਸਕਿਆ ਸੀ ਕੋਈ? ਗੁਰੂ ਦੀਆਂ ਸਿੰਘਣੀਆਂ ਅਮੀਰ ਮਨੂ ਦੀ ਜੇਲ੍ਹਾਂ ਦੇ ਵਿੱਚ ਇੰਨੇ ਤਸ਼ੱਦਦ ਢਾਏ ਗਏ, ਸਾਰਾ ਸਾਰਾ ਦਿਨ ਚੱਕੀ ਪਿਹਾਣੀ, ਸਾਰਾ ਸਾਰਾ ਦਿਨ, ਤੇ ਰਾਤ ਨੂੰ ਜਦੋਂ ਸੌਣਾ ਨਾ ਤੇ ਛਾਤੀਆਂ ਤੇ ਭਾਰੇ ਪੱਥਰ ਰੱਖਦੇ ਨੇ, ਭਾਰੇ ਪੱਥਰ ਰੱਖਦੇ ਨੇ, ਨਾ ਸੱਜੇ ਕਰਵਟ ਲੈਣ ਨਾ ਖੱਬੇ ਲੈਣ, ਸੌਣ ਨਾ ਦੇਣਾ ਰਾਤ ਨੂੰ। ਦਿਨੇ ਫਿਰ ਕਹਿਣਾ ਵੀ ਸਵਾ ਸਵਾ ਮਣ ਦੇ ਪੀਸਣੇ ਪੀਸੋ। ਅਰਦਾਸਾਂ ਵਿੱਚ ਵੀ ਕਈ ਥਾਵਾਂ ਤੇ ਬੋਲਿਆ ਜਾਂਦਾ ਹੈ। ਤੇ ਸਾਡੀਆਂ ਸਿੰਘਣੀਆਂ ਨੇ, ਸਾਡੇ ਸਿੰਘਾਂ ਨੇ, ਬੱਚਿਆਂ ਨੇ, ਬਜ਼ੁਰਗਾਂ ਨੇ ਏਡੇ ਵੱਡੇ ਵੱਡੇ ਤਸ਼ੱਦਦ ਆਪਣੇ ਸਰੀਰ ਤੇ ਪਿੰਡੇ ਤੇ ਹੰਢਾਏ ਤੇ ਫਿਰ ਵੀ ਐਂ ਤਗੜੇ ਰਹੇ, ਡੋਲੇ ਨਹੀਂ। ਕਿਉਂ ਨਹੀਂ ਡੋਲੇ? ਕਿਉਂਕਿ ਇਹ ਜੋ gurbani ਅਸੀਂ ਅੱਜ ਸ਼ਬਦ ਵਿਚਾਰ ਰਹੇ ਹਾਂ, ਭਉ ਦੇ ਪ੍ਰਥਾਏ, ਡਰ ਦੇ ਪ੍ਰਥਾਏ। ਭੈ ਮੈਂ ਰਚਿਓ ਸਭ ਸੰਸਾਰਾ, ਭਉ ਤਿਸ ਭਉ ਨਾਹੀ ਜਿਸ ਨਾਮ ਆਧਾਰਾ। ਜਿਹਦੇ ਕੋਲ ਨਾਮ ਆ ਗਿਆ ਸੰਗਤ ਜੀ, ਉਹਨੂੰ ਫਿਰ ਕਾਹਦਾ ਡਰ? ਉਹਨੂੰ ਕੋਈ ਡਰ ਨਹੀਂ, ਉਹਨੂੰ ਕੋਈ ਵਹਿਮ ਨਹੀਂ, ਭਰਮ ਨਹੀਂ, ਉਹ ਭੈ ਮੁਕਤ ਹੈ। ਸੋਗ ਹਰਖ ਮੈਂ ਆਵਣ ਜਾਣਾ, ਤਿਨ ਸੁਖ ਪਾਇਆ ਜੋ ਪ੍ਰਭ ਭਾਣਾ। ਇਹ ਦੂਜੀ ਪੰਕਤੀ ਦਾ ਪਾਠ ਹੈ। ਮਹਾਰਾਜ ਕਹਿੰਦੇ ਸੋਗ ਹਰਖ ਮੈਂ ਆਵਣ ਜਾਣਾ, ਇਹ ਤੇ ਆਉਣਾ ਜਾਣਾ ਲੱਗਾ ਹੀ ਹੈ। ਜਿਵੇਂ ਅਸੀਂ ਜਨਮ ਮਰਨ ਸਾਡਾ ਲੱਗਿਆ ਹੋਇਆ ਨਾ, ਐਵੇਂ ਸੋਗ ਹਰਖ, ਇਹ ਖੁਸ਼ੀ ਗਮੀ ਇਹ ਵੀ ਲੱਗੀ ਰਹੇਗੀ ਜ਼ਿੰਦਗੀ 'ਚ। ਇਹ ਵੀ ਇੱਕ ਜੂਨ ਹੈ, ਇਹ ਵੀ ਇੱਕ ਆਵਾਗੌਣ ਲੱਗਿਆ ਰਹਿਣਾ ਹੈ। ਅੱਜ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਚੱਲ ਰਹੀਆਂ ਨੇ, ਅਸੀਂ ਹੱਸ ਰਹੇ ਹਾਂ, ਖੁਸ਼ ਹਾਂ, ਪ੍ਰਸੰਨ ਹਾਂ। ਥੋੜ੍ਹੇ ਦਿਨਾਂ 'ਚ ਕੁਝ ਐਸਾ ਹੋ ਸਕਦਾ ਵੀ ਅਸੀਂ ਥੋੜ੍ਹੇ ਉਦਾਸ ਹੋ ਜਾਈਏ। ਥੋੜ੍ਹੇ ਦਿਨਾਂ 'ਚ ਐਸਾ ਸਮਾਂ ਆਏਗਾ, ਹੋ ਸਕਦਾ ਅਸੀਂ ਥੋੜ੍ਹਾ ਰੋਣ ਲੱਗ ਜਾਈਏ। ਥੋੜ੍ਹੇ ਦਿਨ ਬਾਅਦ ਫਿਰ ਸਮਾਂ ਬਦਲੇਗਾ, ਫਿਰ ਅਸੀਂ ਹੱਸਣ ਲੱਗ ਜਾਂਗੇ, ਫਿਰ ਰੋਣ ਲੱਗ ਜਾਂਗੇ। ਕਦੇ ਖੁਸ਼ੀ ਕਦੇ ਗਮ, ਇਹ ਜ਼ਿੰਦਗੀ ਦੇ ਪਹਿਲੂ ਨੇ, ਚੱਲਦੇ ਰਹਿੰਦੇ ਨੇ। ਇਹ ਮੈਂ ਆਪਣੇ ਕੋਲੋਂ ਨਹੀਂ, ਮਹਾਰਾਜ ਕਹਿ ਰਹੇ ਸੋਗ ਹਰਖ ਮੈਂ ਆਵਣ ਜਾਣਾ, ਖੁਸ਼ੀ ਤੇ ਗਮੀ। ਮਹਾਰਾਜ ਕਹਿੰਦੇ ਭਾਈ ਤੇਰੀ ਜ਼ਿੰਦਗੀ 'ਚ ਆਵਣ ਜਾਣੇ ਦਾ ਲੱਗਿਆ ਹੀ ਰਹਿਣਾ, ਇਹ ਜ਼ਿੰਦਗੀ 'ਚ ਆਉਂਦੇ ਹੀ ਰਹਿਣਗੇ। ਪਰ ਹੁਣ ਇੱਥੇ ਇਹ ਹੈ ਵੀ ਗੁਰੂ ਦੇ ਸਿੱਖ ਦੀ ਨਿਸ਼ਾਨੀ ਇਹ ਹੈ, ਉਹ ਸਦਾ ਸੁਖੀ ਰਹਿੰਦਾ, ਸਦਾ। ਇਹ ਗੁਰੂ ਦੀ ਸਿੱਖ ਦੀ ਨਿਸ਼ਾਨੀ ਹੈ, ਉਹ ਸਦਾ ਸੁਖੀ ਰਹੇਗਾ। ਉਹ ਗੁਰੂ ਦਾ ਸਿੱਖ ਨਹੀਂ ਜਿਹੜਾ ਖੁਸ਼ੀ 'ਚ ਖੁਸ਼ ਹੋਵੇ ਤੇ ਦੁੱਖ 'ਚ ਦੁਖੀ ਹੋਵੇ। ਗੁਰੂ ਦਾ ਸਿੱਖ ਉਹ ਹੈ ਜਿਹੜਾ ਦੋਵਾਂ ਅਵਸਥਾ ਵਿੱਚ ਇੱਕੋ ਅਵਸਥਾ ਤੇ ਟਿਕਿਆ ਰਹਿੰਦਾ ਹੈ।
ਗੁਰੂ ਤੇਗ ਪਿਤਾ ਜੀ ਕਹਿੰਦੇ ਨੇ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਹੁਣ ਸੁਣਿਓ ਅੱਗੇ ਵਾਲੀ ਪੰਕਤੀ ਕਿੱਡੀ ਕਮਾਲ ਦੀ ਹੈ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਕਹਿੰਦੇ ਨਾ ਉਹਨੂੰ ਨਿੰਦਿਆ ਦਾ ਨਾ ਉਹਨੂੰ ਉਸਤਤੀ ਦਾ ਕੋਈ ਚੱਕਰ ਹੀ ਨਹੀਂ। ਕਹਿੰਦੇ ਮਹਾਰਾਜ ਜੀ ਦੀ ਬਾਣੀ ਦੇਖੋ, ਕਹਿੰਦੇ ਮੇਰੀ ਦੁਨੀਆ ਲੱਖ ਨਿੰਦਿਆ ਕਰੀ ਜਾਏ, ਬੁਰਿਆਈ ਕਰੀ ਜਾਏ, ਭਾਗ ਨੇ ਜੀ ਚੰਗੇ ਸਾਡੇ ਤਾਂ ਨਿੰਦਿਆ ਕਰ ਰਹੀ ਦੁਨੀਆ। ਮਹਾਰਾਜ ਕਹਿ ਰਹੇ ਆ, ਨੈ ਨਿੰਦਿਆ ਨੈ ਉਸਤਤ ਜਾ ਕੇ, ਉਹਨੂੰ ਫਰਕ ਨਹੀਂ ਪੈਂਦਾ ਵੀ ਮੇਰੇ ਚਾਰ ਬੰਦੇ ਮੇਰੀ ਵਡਿਆਈ ਕਰ ਰਹੇ ਨੇ ਤੇ ਵਾਹ ਬਈ ਵਾਹ ਮੈਂ ਬੜਾ ਵੱਡਾ ਬਣ ਗਿਆ ਹੁਣ, ਤੇ ਜੇ ਮੇਰੀ ਕੋਈ ਚਾਰ ਬੰਦੇ ਬੁਰਿਆਈ ਕਰ ਰਹੇ ਤੇ ਮੈਂ ਨੀਵਾਂ ਹੋ ਗਿਆ। ਨਾ ਜੀ ਨਾ, ਇਹ ਗੁਰੂ ਦੇ ਸਿੱਖ ਦੀ ਨਿਸ਼ਾਨੀ ਹੈ। ਉਹ ਦੁੱਖ 'ਚ ਦੁੱਖ ਨਹੀਂ ਮੰਨੇਗਾ, ਸੁੱਖ 'ਚ ਸੁੱਖ ਨਹੀਂ, ਨਿੰਦਿਆ 'ਚ ਉਹਨੂੰ ਕੋਈ ਫਰਕ ਨਹੀਂ ਪਏਗਾ, ਉਸਤਤੀ 'ਚ ਵੀ ਕੋਈ ਫਰਕ ਨਹੀਂ ਪਏਗਾ। ਵੀ ਕੋਈ ਚੰਗਾ ਕਹੇ ਕਹੇ ਨਾ ਕਹੇ ਕੋਈ ਫਰਕ ਨਹੀਂ, ਮਾੜਾ ਕਹੇ ਨਾ ਕਹੇ ਕੋਈ ਫਰਕ ਨਹੀਂ। ਇਹ ਮਹਾਰਾਜ ਕਹਿ ਰਹੇ ਨੇ ਗੁਰੂ ਦਾ ਸਿੱਖ ਤਿਨ ਸੁਖ ਪਾਇਆ, ਜੋ ਪ੍ਰਭ ਭਾਣਾ ਉਸਨੇ ਸੁਖ ਪਾਇਆ। ਜੋ ਪ੍ਰਭੂ ਜੀ ਦੇ ਭਾਣੇ ਵਿੱਚ ਹੈ, ਰਜ਼ਾ ਵਿੱਚ ਹੈ, ਹੁਕਮ ਵਿੱਚ ਹੈ। ਹੁਣ ਭਾਣੇ 'ਚ ਚੱਲ ਕੇ ਕਿੱਡਾ ਸੁੱਖ ਮਿਲਦਾ ਹੈ। ਮੈਂ ਇੱਕ ਛੋਟੀ ਜਿਹੀ ਘਟਨਾ ਆਪ ਜੀ ਨੂੰ ਦੱਸਾਂਗਾ, ਵੈਸੇ ਸਾਖੀ ਬੜੀ ਲੰਮੀ ਹੈ, ਸਿਰਫ ਮੈਂ ਸੰਖੇਪ 'ਚ ਅਰਜ਼ ਕਰ ਦਿੰਦਾ। ਧੰਨ ਗੁਰੂ ਰਾਮਦਾਸ ਜਿਹੜਾ ਭਾਣੇ 'ਚ ਚੱਲਦਾ, ਕਿਉਂਕਿ ਭਾਣਾ ਲਫ਼ਜ਼ ਭਾਣੇ ਦੀ ਪੰਕਤੀ ਆਈ ਹੈ, ਜਿਹੜਾ ਭਾਣੇ 'ਚ ਸੰਗਤ ਜੀ ਚੱਲਦਾ, ਮਹਾਰਾਜ ਜੀ ਨੇ ਆਪ ਜੀ ਨੂੰ ਪਤਾ darbarsahib ਅੰਮ੍ਰਿਤਸਰ ਵਸਾਇਆ। ਉੱਥੇ ਤਰ੍ਹਾਂ ਤਰ੍ਹਾਂ ਦੇ ਕਾਰੀਗਰ ਆਏ, ਕੋਈ ਲੱਕੜੀ ਦਾ ਕੰਮ ਕਰਨ ਵਾਲਾ, ਲੋਹੇ ਦਾ ਕੰਮ ਕਰਨ ਵਾਲਾ, ਕੋਈ ਮਿਸਤਰੀ, ਕੋਈ ਹਲਵਾਈ, ਕੋਈ ਮੋਚੀ, ਕੋਈ ਕੱਪੜੇ ਦਾ ਕਾਰੋਬਾਰੀ, ਵੱਡੇ ਵੱਡੇ ਸੇਠ, ਅਮੀਰ ਗਰੀਬ ਸਭ ਆ ਕੇ ਆਪੋ ਆਪਣੀ ਕਿਰਤ ਉਹਨਾਂ ਨੇ ਸ਼ੁਰੂ ਕੀਤੀ। ਤੇ ਇੱਕ ਨਾ ਬੜਾ ਦੁਖਿਆਰਾ ਸੀ, ਉਹ ਨਾ ਉਹਦੇ ਕੋਲ ਘਰ ਜੋਗੀ ਰੋਟੀ ਜੁੜੇ, ਨਾ ਕੱਪੜਾ ਜੁੜੇ, ਕੁਛ ਨਾ, ਵਿਚਾਰਾ ਦਰਿਦਰੀ। ਤੇ ਰੋਏ ਕੁਰਲਾਏ, ਕਹਿੰਦਾ ਮੈਂ ਕੀ ਕਰਾਂ। ਕਿਸੇ ਨੇ ਸਿੱਖ ਨੇ ਸੁਣ ਲਿਆ, ਕਹਿੰਦੇ ਜੀ ਭਾਈ ਤੂੰ ਕਿੱਦਾਂ ਇੱਦਾਂ ਰੋ ਰਿਹਾ? ਕਹਿੰਦੇ ਜੀ ਮੈਂ ਤਾਂ ਬਰਬਾਦ, ਮੇਰੇ ਕੋਲ ਕੁਛ ਨਹੀਂ ਪੱਲੇ, ਮੇਰੇ ਕੋਲ ਰੋਟੀ। ਇਹ ਸੰਗਤ ਜੀ ਸਮਾਂ ਸੀ ਕਿਸੇ ਕੋਲ ਰੋਟੀ ਤੱਕ ਨਹੀਂ ਸੀ ਹੁੰਦੀ ਪਹਿਲੇ ਸਮੇਂ 'ਚ, ਰੋਟੀ ਖਾਣ ਦੇ ਲਾਲੇ ਹੋਏ ਸਨ ਦੁਨੀਆ ਕੋਲ। ਤੇ ਮਹਾਰਾਜ ਜੀ ਦੀ ਬਾਣੀ ਦੀ ਬਰਕਤ ਨਾਲ ਦੇਖੋ ਅਸੀਂ ਕਿੱਡੇ ਸੌਖੇ ਬੈਠੇ ਹਾਂ, ਤਾਂ ਫਿਰ ਵੀ ਅਸੀਂ ਉਲਝਣਾਂ 'ਚ ਉਲਝੇ ਹੋਏ ਹਾਂ ਜੀ, ਫਿਰ ਵੀ ਸਾਡੀਆਂ ਉਲਝਣਾਂ ਸੁਲਝ ਰਹੀਆਂ। ਤੇ ਉਹ ਸਿੱਖ ਨੇ ਕਿਹਾ ਵੀ ਤੂੰ ਫਿਕਰ ਨਾ ਕਰ, ਤੂੰ Guru ramdas ji ਦੇ ਦਰ ਤੇ ਚੱਲ ਜਾ, ਉੱਥੇ ਗੁਰੂ ਸਾਹਿਬ ਜੀ ਨੇ ਚੱਕ ਰਾਮਦਾਸਪੁਰ ਨਾਮ ਦਾ ਨਗਰ ਵਸਾਇਆ ਹੈ, ਆਪਾਂ ਅੰਮ੍ਰਿਤਸਰ darbarsahib ਕਹਿੰਦੇ ਹਾਂ, ਵੀ ਉੱਥੇ ਚਲਾ ਜਾ, ਉੱਥੇ ਤੈਨੂੰ ਰੋਟੀ ਪਾਣੀ ਦਾ ਤੇ ਕੋਈ ਫਿਕਰ ਹੀ ਨਹੀਂ, ਲੰਗਰ ਚੱਲਦਾ, ਕਿਰਤ ਵੀ ਹੈਗੀ ਆ ਉੱਥੇ, ਕਿਰਤ ਕਰਨੀ ਕਿਰਤ ਕਰੀ, ਨਹੀਂ ਤੇ ਲੰਗਰ ਤੇ ਚੱਲਦਾ ਹੀ ਹੈ। ਸੱਤ ਬਚਨ ਕਹਿ ਕੇ ਆ ਗਿਆ। ਜ਼ਮੀਰ ਵਾਲਾ ਸੀ, ਕਹਿੰਦਾ ਵੀ ਕਿਰਤ ਕਰਾਂਗਾ ਮੈਂ। ਪਹਿਲੇ ਦਿਨ ਲੰਗਰ ਛਕਿਆ, ਫਿਰ ਚਲੋ ਉਹਨੇ ਥੋੜ੍ਹਾ ਬਹੁਤਾ ਕੋਈ ਅਰੇਂਜ ਕੀਤਾ, ਮਾੜਾ ਮੋਟਾ ਕੁਛ ਖਰੀਦ ਖਰਾਦ ਕੇ ਤੇ ਰੱਖ ਲਿਆ ਵੇਚਣ ਵਾਸਤੇ, ਬੈਠ ਗਿਆ। ਰਾਹਗੀਰ ਆਉਂਦੇ ਗਏ, ਵੇਚਦੇ ਗਏ, ਆਉਂਦੇ ਗਏ, ਲੰਘਦੇ ਗਏ, ਤੇ ਉਹਨਾਂ ਨੇ ਨਾ ਸ਼ਾਮ ਤੱਕ ਥੋੜ੍ਹੀ ਜਿਹੀ ਵਟਤ ਹੋ ਗਈ, 3-4 ਆਨੇ, ਥੋੜ੍ਹੀ ਹੁੰਦੀ ਸੀ, ਇਹ ਕੋਈ ਜ਼ਿਆਦਾ ਨਹੀਂ ਰਕਮ ਵੀ ਬਹੁਤ ਜ਼ਿਆਦਾ ਇਨਕਮ ਹੋ ਗਈ, 3-4 ਆਨੇ ਇਕੱਠੇ ਉਹਨੇ ਵਟਤ ਕਰ ਲਈ।
ਤੇ ਗੁਰੂ ਰਾਮਦਾਸ ਜੀ, ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਜੀ ਇੱਦਾਂ ਆ ਰਹੇ, ਉੱਥੋਂ ਰਸਤੇ 'ਚੋਂ ਲੰਘ ਰਹੇ ਤੇ ਨਾਲ ਦੇ ਸਾਰੇ ਖੜੇ ਹੋ ਗਏ, ਉਹਨਾਂ ਸਾਰਿਆਂ ਨੇ ਨਮਸਕਾਰ ਕੀਤੀ। ਇਹ ਨਹੀਂ ਖੜਾ ਹੋਇਆ, ਇਹਨੂੰ ਪਤਾ ਨਹੀਂ ਸੀ। ਮਹਾਰਾਜ ਲੰਘ ਗਏ। ਇਹ ਬੜਾ ਹੈਰਾਨ ਹੋਇਆ, ਇਹਨੇ ਪੁੱਛਿਆ ਵੀ ਤੁਸੀਂ ਸਾਰਿਆਂ ਨੇ ਝੁੱਕ ਕੇ ਨਮਸਕਾਰ ਕੀਤੀ, ਇਹ ਕੌਣ ਨੇ, ਕੌਣ ਗਏ ਨੇ? ਤੇ ਉਹਨਾਂ ਦੱਸਿਆ, ਭਾਈ ਤੈਨੂੰ ਪਤਾ ਨਹੀਂ ਗੁਰੂ ਰਾਮਦਾਸ ਜੀ ਲੰਘੇ, ਤੈਨੂੰ ਪਤਾ ਹੀ ਨਹੀਂ, ਤੂੰ ਉੱਠ ਕੇ ਮੱਥਾ ਟੇਕ ਲੈਂਦਾ। ਕਹਿੰਦੇ ਜੀ ਮੈਨੂੰ ਮਾਫ ਕਰੋ, ਮੈਨੂੰ ਪਤਾ ਨਹੀਂ। ਉਹ ਨਾ ਇੱਕਦਮ ਭੱਜ ਕੇ ਅੱਗੇ ਹੋਇਆ ਤੇ ਮਹਾਰਾਜ ਜਾ ਰਹੇ ਸਨ, ਅਗਾਂਹ ਲੰਘ ਗਏ ਸਨ, ਤੇ ਉਹਨੇ ਪਿੱਛੋਂ ਦੀ ਮੱਥਾ ਮਹਾਰਾਜ ਨੂੰ ਟੇਕ ਦਿੱਤਾ ਵੀ ਮਹਾਰਾਜ ਮੇਰੀ ਭੁੱਲ ਬਖਸ਼ਿਓ, ਮੈਨੂੰ ਪਤਾ ਨਹੀਂ ਸੀ। ਅਗਲੇ ਦਿਨ ਤੋਂ ਤਿਆਰੀ ਤੇ ਵੀ ਮਹਾਰਾਜ ਆਉਣਗੇ, ਹੁਣ ਮੈਂ ਮੱਥਾ ਟੇਕਾਂਗਾ। ਅਗਲੇ ਦਿਨ ਮਹਾਰਾਜ ਆਏ, ਖੜਾ ਹੋਇਆ, ਉੱਠ ਕੇ ਸਤਿਕਾਰ ਨਾਲ ਅਦਬ ਨਾਲ ਮੱਥਾ ਟੇਕਿਆ। ਮਹਾਰਾਜ ਕਹਿੰਦੇ ਭਾਈ ਤੂੰ ਨਵਾਂ ਦੇਖਿਆ ਇੱਥੇ, ਬਿੱਧ ਬਣਾਣੀ ਮਹਾਰਾਜ ਨੇ। ਬਸ ਦੇਖੋ ਗੱਲ ਕਿਸੇ ਵੀ ਤਰੀਕੇ ਦੇ, ਹਾਂਜੀ ਮੈਂ ਕੱਲ੍ਹ ਹੀ ਆਇਆ। ਕਹਿੰਦੇ ਕਿਵੇਂ ਕੰਮ ਕਾਰ ਚੱਲ ਰਿਹਾ? ਕਹਿੰਦੇ ਠੀਕ ਹੈ। ਤਬੀਅਤ ਸਿਹਤ ਕਿਵੇਂ? ਕਹਿੰਦੇ ਠੀਕ ਹੈ। ਕਹਿੰਦੇ ਕਿੰਨੀ ਕੁ ਵਟਤ ਹੋਈ ਮਹਾਰਾਜ ਜੀ? ਕਹਿੰਦੇ ਮਹਾਰਾਜ 3-4 ਆਨੇ ਕੱਲ੍ਹ ਹੋਈ ਸੀ, ਅੱਜ ਆ ਥੋੜ੍ਹੀ ਬਹੁਤੀ ਉਹਨਾਂ ਦਾ ਸਮਾਨ ਲੈ ਕੇ ਅੱਜ ਵੇਚ ਰਿਹਾ, ਜੇ ਇੰਨੀ ਕੋਈ ਹੈ। ਮਹਾਰਾਜ ਕਹਿੰਦੇ ਲਿਆ ਦੇ ਦੇ ਇਹਨੂੰ, ਲੰਗਰ 'ਚ ਸੇਵਾ 'ਚ ਪਾਈਏ। ਸੋਚੀਂ ਪੈ ਗਿਆ ਵੀ ਮਹਾਰਾਜ ਸਾਰੇ ਉਹ ਮੰਗ ਰਹੇ ਨੇ, ਕੋਈ ਇੱਕ ਅੱਧਾ ਨਹੀਂ। ਉਹ 3-4 ਆਨੇ ਮਹਾਰਾਜ ਨੂੰ ਦੇ ਤੇ ਮਹਾਰਾਜ ਨੇ ਜਾ ਕੇ ਫੜਾ ਤੇ ਲੰਗਰ ਦੀ ਸੇਵਾ 'ਚ ਪੈ ਗਏ। ਉਹ ਸੋਚੀਂ ਪੈ ਗਿਆ ਵੀ ਮਨਾ ਇੰਨਿਆਂ ਨੇ ਮੱਥਾ ਟੇਕਿਆ, ਮਹਾਰਾਜ ਨੇ ਕਿਸੇ ਤੋਂ ਇੱਕ ਆਨਾ ਨਹੀਂ ਮੰਗਿਆ, ਮੇਰੇ ਤੋਂ ਮਹਾਰਾਜ ਮੰਗ ਕੇ ਸਾਰੇ ਹੀ ਲੈ ਗਏ ਵਟਤ। ਟੈਨਸ਼ਨ 'ਚ ਰਿਹਾ, ਚਿੰਤਾ 'ਚ ਰਿਹਾ, ਫਿਕਰ 'ਚ ਰਿਹਾ, ਸਾਰੀ ਰਾਤ ਲੰਘੀ। ਅਗਲਾ ਦਿਨ ਆਇਆ ਨਾ, ਅਗਲਾ ਦਿਨ ਆਇਆ ਜਦੋਂ ਮਹਾਰਾਜ ਉਸੇ ਤਰ੍ਹਾਂ ਇਹਨੇ ਮੱਥਾ ਟੇਕਿਆ। ਮਹਾਰਾਜ ਨੇ ਕਹਿੰਦੇ ਕਿੰਨੀ ਕੁ ਵਟਤ ਹੋਈ? ਕਹਿੰਦੇ ਮਹਾਰਾਜ ਜੀ ਕੱਲ੍ਹ ਜਿੰਨੀ ਹੋਈ, 3-4 ਆਨੇ। ਮਹਾਰਾਜ ਕਹਿੰਦੇ ਲਿਆਓ ਸੇਵਾ 'ਚ ਪਾਈਏ ਲੰਗਰ 'ਚ। ਅੱਜ ਨਾ ਉਹਦੇ ਅੰਦਰ ਬਲ ਆ ਗਿਆ, ਪਤਾ ਨਹੀਂ ਕਿੱਥੋਂ। ਗੁਰੂ ਜੀ ਦੇ ਦਰਸ਼ਨ ਕਰ ਰਿਹਾ ਸੀ, ਭਾਣਾ ਮੰਨਣਾ, ਹੁਕਮ ਮੰਨਣਾ। ਅੱਜ ਉਹਦੇ 'ਚ ਕੱਲ੍ਹ ਜਿਹੜਾ ਥਰਕਰਾ ਰਿਹਾ ਸੀ, ਕਮਰੇ ਹੱਥ ਨਾਲ ਦੇ ਰਿਹਾ ਸੀ, ਅੱਜ ਉਹ 'ਚ ਬਲ ਆ ਗਿਆ ਤੇ ਇੱਕਦਮ ਮਹਾਰਾਜ ਨੂੰ ਕੱਢ ਕੇ ਸਤਿਗੁਰੂ ਜੀ ਆ ਲਓ, ਖੁਸ਼ੀ ਖੁਸ਼ੀ ਦੇ ਤੇ ਚਲੇ ਗਏ। ਤੇ ਮਹਾਰਾਜ ਜੀ ਦੇ ਬਾਰੇ ਸੋਚਦਾ ਵੀ ਮੈਂ ਮੇਰੇ ਤੋਂ ਮਹਾਰਾਜ ਕਿਉਂ ਮੰਗ ਰਹੇ ਨੇ। ਦੇਖੋ ਮਾਣ ਮਹਿਸੂਸ ਕਰਨ ਲੱਗ ਗਿਆ ਵੀ ਮਹਾਰਾਜ ਮੇਰੇ ਝੋਲੀ ਇਹ ਸੇਵਾ ਪਾ ਰਹੇ ਨੇ, ਮੇਰੇ ਤੋਂ ਆਪ ਮੰਗ ਰਹੇ ਨੇ। ਅਗਲਾ ਦਿਨ ਆ ਗਿਆ, ਤੀਜਾ ਦਿਨ, ਮਹਾਰਾਜ ਕਹਿੰਦੇ ਅੱਜ ਕਿੰਨੀ ਵਟਤ ਹੋਈ? ਕਹਿੰਦੇ ਜੀ ਓਨੇ ਹੀ 3-4 ਆਨੇ ਦੇ ਦਿੱਤੀ। ਇੱਦਾਂ ਸੰਗਤ ਜੀ 4-5 ਦਿਨ ਲਗਾਤਾਰ ਚੱਲਦਾ ਰਿਹਾ ਤੇ ਬੇਝਿਜਕ ਹੋ ਕੇ ਦਿੰਦਾ ਰਿਹਾ। ਘਰ ਦੇ ਭੁੱਖੇ ਰਹੇ, ਬੱਚੇ ਭੁੱਖੇ ਰਹੇ, ਥੋੜ੍ਹਾ ਬਹੁਤਾ ਛਕਾਉਂਦਾ ਹੈ, ਸਾਰੀ ਵਟਤ ਮਹਾਰਾਜ ਨੂੰ ਦੇ ਦਿੰਦਾ ਹੈ। ਅੱਗੇ ਜਦੋਂ ਇੱਕ ਦਿਨ ਆਉਂਦਾ ਨਾ, ਪੰਜਵਾਂ ਛੇਵਾਂ ਦਿਨ, ਉਹ ਦਿਨ ਮਹਾਰਾਜ ਆਉਂਦੇ, ਮਹਾਰਾਜ ਕਹਿੰਦੇ ਵੀ ਅੱਜ ਕਿੰਨੀ ਵਟਤ ਹੈ? ਤੇ ਕਹਿੰਦੇ ਜੀ ਮਹਾਰਾਜ ਅੱਗੇ ਹੱਥ ਜੋੜ ਕੇ, ਮਹਾਰਾਜ ਅੱਜ ਕੁਛ ਨਹੀਂ ਬਣਿਆ। ਕਹਿੰਦੇ ਕਿਉਂ ਨਹੀਂ ਬਣਿਆ? ਮਹਾਰਾਜ ਖਰਚਾ ਹੀ ਮੁੱਕ ਗਿਆ, ਖਰੀਦਣ ਜੋਗਾ ਕੁਛ ਨਹੀਂ ਤੇ ਵੇਚਾਂ ਕੀ, ਬਿਲਕੁਲ ਹੀ ਜ਼ੀਰੋ ਹੋ ਗਿਆ। ਮਹਾਰਾਜ ਨੇ ਫਿਰ ਪਤਾ ਕੀ ਪੁੱਛਿਆ ਸੰਗਤ ਜੀ, ਸੁਣ ਕੇ ਹੈਰਾਨ ਹੋਵੋਗੇ। ਮਹਾਰਾਜ ਨੇ ਕਿਹਾ ਹੁਣ ਦੱਸ ਤੇਰਾ ਨਾਮ ਕੀ ਹੈ? ਛੇਵੇਂ ਸੱਤਵੇਂ ਦਿਨ ਮਹਾਰਾਜ ਨੇ ਪੁੱਛਿਆ ਤੇਰਾ ਨਾਂ ਕੀ ਹੈ?
ਉਹਨੇ ਕਿਹਾ, ਮਹਾਰਾਜ ਮੇਰਾ ਨਾਂ ਸੋਮਾ। ਮਹਾਰਾਜ ਕਹਿੰਦੇ ਤੇਰਾ ਤੇ ਨਾਂ ਹੀ ਐਡਾ ਵੱਡਾ, ਤੈਨੂੰ ਕਿਹੜੀ ਚੀਜ਼, ਸੋਮੇ ਆਪ ਜੀ ਨੂੰ ਪਤਾ ਕਿਸ ਚੀਜ਼ ਦੇ ਸੋਮੇ ਹੁੰਦੇ ਨੇ? ਮਹਾਰਾਜ ਕਹਿੰਦੇ ਤੈਨੂੰ ਕਾਹਦੀ ਕਮੀ ਰਹੇਗੀ? ਨਾ 6ਵੇਂ 7ਵੇਂ ਦਿਨ ਉਦੋਂ ਮਹਾਰਾਜ ਨੇ ਪੁੱਛਿਆ ਜਦੋਂ ਦੇਣ ਨੂੰ ਕੁਛ ਨਹੀਂ ਸੀ, ਤੇ ਅਸੀਂ ਦੇ ਦੇ ਕੇ ਨਾਮ ਦੱਸਨੇ ਆ ਮਹਾਰਾਜ ਨੂੰ। ਨਾਮ ਦੱਸਣ ਦੀ ਕੋਈ ਮਰਿਆਦਾ ਨਹੀਂ ਸਾਡੇ, ਅਸੀਂ ਦੱਸਦੇ ਬੇਸ਼ੱਕ ਜ਼ਰੂਰ ਆ ਵੀ ਮਹਾਰਾਜ ਆ 100 ਰੁਪਈਆ ਦਿੱਤਾ ਜੀ, ਆ 1000 ਦਿੱਤਾ ਜੀ, ਆ 13,000 ਦਿੱਤਾ ਜੀ, ਆ ਇੰਨਾ ਦਿੱਤਾ ਜੀ, ਨਾਮ ਦੱਸਦੇ ਆ। ਤੇ Guru ramdas ji ਨੇ ਦੇਖੋ ਜਿੰਨਾ ਚਿਰ ਉਹ ਪੈਸੇ ਦਿੰਦਾ ਰਿਹਾ ਨਾਮ ਨਹੀਂ ਪੁੱਛਿਆ। ਜਿਸ ਦਿਨ ਪੈਸੇ ਖਤਮ ਹੋ ਗਏ ਮਹਾਰਾਜ ਕਹਿੰਦੇ ਹੁਣ ਦੱਸ ਤੇਰਾ ਨਾਂ ਕੀ ਹੈ। ਫਿਰ ਦੱਸਦਾ, ਕਹਿੰਦਾ ਮੇਰਾ ਨਾਂ ਸੋਮਾ। ਮਹਾਰਾਜ ਨੇ ਉੱਥੇ ਬਚਨ ਕੀਤਾ, ਤੇਰਾ ਨਾਂ ਕੱਲਾ ਅੱਜ ਤੋਂ ਸੋਮਾ ਨਹੀਂ, ਤੇਰਾ ਨਾਮ ਸੋਮਾ ਸ਼ਾਹ, ਸ਼ਾਹਾਂ ਦਾ ਸ਼ਾਹ ਹੋਏਗਾ ਤੂੰ। ਮਹਾਰਾਜ ਬਚਨ ਕਰਕੇ ਚਲੇ ਗਏ। ਅੱਜ ਵੀ ਉਹਨਾਂ ਦੀ ਪੀੜ੍ਹੀ ਪਰਿਵਾਰ ਵਸਦਾ ਤੇ ਸ਼ਾਹਾਂ ਦਾ ਪਰਿਵਾਰ ਹੈ, ਲੱਖਾਂ ਕਰੋੜਾਂ ਚ ਨੇ। ਉਸ ਵੇਲੇ ਤੋਂ, ਉਸੇ ਵੇਲੇ ਤੋਂ ਇੰਨੀ ਬਰਕਤ ਪੈ ਗਈ ਜਦੋਂ ਭਾਣਾ ਮੰਨਦੇ ਆ, ਜਦੋਂ ਆਪਸ ਕੋ ਜੋ ਜਾਣੈ ਨੀਚਾ ਸੋ ਗਨੀਐ ਸਭ ਤੇ ਉੱਚਾ। ਜਦੋਂ ਆਪਣੇ ਆਪ ਨੂੰ ਨੀਵਾਂ ਕਰਾਂਗੇ ਉਹ ਉੱਚਾ ਗਿਣਿਆ ਜਾਏਗਾ। ਅਸੀਂ ਕਹਿੰਦੇ ਹਾਂ ਨਹੀਂ ਮੇਰਾ ਆਹ ਚੀਜ਼ ਮੈਂ ਦਾਨ ਕੀਤੀ, ਮੇਰਾ ਨਾਂ ਕਿਉਂ ਨਹੀਂ ਬੋਲਿਆ ਗਿਆ, ਬੋਲਿਆ ਜਾਣਾ ਚਾਹੀਦਾ ਸੀ। ਇੱਥੇ ਅਸੀਂ ਇਸ ਗੱਲ ਦੀਆਂ ਲੜਾਈਆਂ ਪਾ ਲੈਂਦੇ ਹਾਂ, ਝਗੜੇ ਕਰਨ ਲੱਗ ਜਾਂਦੇ ਹਾਂ, ਜਦ ਕਿ ਗੁਰ ਮਰਿਆਦਾ ਇਹ ਕਹਿੰਦੀ।